ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਾਈ ਪਹੁੰਚੇ ਹੋਏ ਹਾਂ ਬਾਈ ਰਾਜਵੀਰ ਕੋਲੇ ਬਰਾੜ ਗੋਟ ਫਾਰਮ ਤੇ। ਤੇ ਪਹਿਲਾਂ ਤੁਸੀਂ ਕਾਫੀ ਵੀਡੀਓ ਆਪਣੀਆਂ ਦੇਖ ਚੁੱਕੇ ਹੋ, ਲਾਈਵ ਬਹੁਤ ਦੇਖੇ ਹੈਗਾ ਤੁਸੀਂ ਇਸ ਫਾਰਮ ਤੇ ਜਿਹੜੀ ਗੱਲਬਾਤ ਆਪਾਂ ਬੱਕਰੀਆਂ ਬਾਰੇ ਕਰਦੇ ਹਾਂ। ਤੇ ਬਹੁਤ ਵੀਰਾਂ ਨੇ ਕਿਹਾ ਸੀਗਾ ਵੀ ਪੂਰਾ ਫਾਰਮ ਸਾਨੂੰ ਦਿਖਾਓ ਹਨਾ, ਤੇ ਫਾਰਮ ਬਾਰੇ ਦੱਸੋ ਵੀ ਕਿੰਨੀ ਜਗ੍ਹਾ ਦੇ ਵਿੱਚ ਫਾਰਮ ਤਿਆਰ ਕੀਤਾ ਗਿਆ ਹੈਗਾ, ਕਿਵੇਂ ਤਿਆਰ ਕੀਤਾ। ਸੋ ਇਸ ਬਾਰੇ ਅੱਜ ਬਾਈ ਰਾਜਵੀਰ ਨਾਲ ਸਾਰੀ ਗੱਲਬਾਤ ਕਰਾਂਗੇ ਤੇ ਆਜੋ ਫਿਰ ਪੁੱਛਦੇ ਹਾਂ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਤੇ ਜਿਹੜੇ YOUNG FARMER ਤੇ ਭਰਾ ਜੁੜੇ ਆ, ਬੀਬੀਆਂ ਭੈਣਾਂ ਜੁੜੀਆਂ, ਭਰਾ ਜੁੜੇ ਆ ਹਨਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ ਬਹੁਤ ਭਰਾਵਾਂ ਨੇ ਫੋਨ ਕਰਕੇ ਕਿਹਾ ਸੀਗਾ, ਕੱਲ੍ਹ ਵਾਲਾ ਲਾਈਵ ਵੀ ਬੜਾ ਚੱਲਿਆ ਹਨਾ, ਵੀ ਫਾਰਮ ਬਾਰੇ ਪੂਰਾ ਦੱਸਿਓ ਵੀ ਅਸੀਂ ਵੀ ਫਾਰਮ ਬਣਾਉਣਾ ਹੈਗਾ, ਕਿੰਨੀ ਜਗ੍ਹਾ 'ਚ ਬਣਾਈਏ, ਸਟਾਰਟਿੰਗ ਕਰਨੀ ਹੈਗੀ ਆ।
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜਾ ਫਾਰਮ ਬਣਾਉਣ ਦਾ ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਸੀਗਾ ਜੀ?
ਆਜੋ ਬਾਈ, ਤੁਰ ਦੀ ਗੱਲ ਕਰਦੇ ਆ।
ਹਾਂਜੀ।
ਤੇ ਫਾਰਮ ਬਾਈ ਬਣਾਉਣ ਦਾ ਆਈਡੀਆ ਪਹਿਲਾਂ ਤੋਂ ਹੀ ਸੀਗਾ ਆਪਣੇ। ਮੰਨ ਲਓ ਬੱਕਰੀਆਂ ਰੱਖੀਆਂ ਨੂੰ ਤਾਂ ਪੰਦਰਾਂ ਦੋ ਹਜ਼ਾਰ ਪੰਦਰਾਂ ਸੋਲਾਂ ਚ ਰੱਖੀਆਂ ਸੀ।
ਹਾਂਜੀ।
ਤੇ ਘਰੇ ਡੈਡੀ ਦੇਖਦੇ, ਕਿਉਂਕਿ ਮੇਰਾ ਡਿਊਟੀ ਦਾ ਕੰਮ ਹੁੰਦਾ, ਆਪਾਂ ਐਵੇਂ ਕਹਿ ਦਈਏ ਆਪਾਂ ਬੱਕਰੀਆਂ ਨਹੀਂ ਸਾਂਭਦੇ।
ਹੂੰ।
ਹੁਣ ਉਹਨਾਂ ਦੇ ਮਗਰ ਸਟੰਟ ਜਿਹਾ ਪੈ ਗਿਆ ਸੀਗਾ, ਮੰਨ ਲਓ ਅਟੈਕ ਆ ਗਿਆ ਸੀਗਾ।
ਅੱਛਾ। ਹੂੰ।
ਤੇ ਕੁਛ ਮੇਰਾ ਸੀਗਾ ਬਈ ਖੇਤ ਨਾਲ ਨਾ ਮੋਹ ਪਿਆਰ ਟੁੱਟ ਗਿਆ। ਸਾਡਾ ਇੱਕ ਖੇਤ ਕੋਟਲੀ ਆ ਮੁਕਤਸਰ 'ਚ ਹੈ, ਇੱਕ ਇੱਥੇ ਹੈ।
ਹੂੰ।
ਸੱਤ ਅੱਠ ਸਾਲ ਹੋ ਗਏ ਖੇਤ 'ਚ ਆਏ ਨਹੀਂ ਸੀਗੇ।
ਅੱਛਾ।
ਫਿਰ ਮੇਰਾ ਇਹ ਪਲਾਨ ਬਣਿਆ, ਕਿਉਂਕਿ ਸਾਡੇ ਵਾਲੇ ਉਹ ਵੀ ਫੌਜ 'ਚ, ਇੱਕ ਬਾਹਰ ਆ, ਮੈਂ ਇੱਧਰ ਸੀਗਾ। ਤੇ ਮੇਰਾ ਸੀਗਾ ਬਈ ਆਪਾਂ ਇੱਧਰ ਬਣਾ ਲਈਏ ਇੱਕ ਛੋਟਾ ਜਿਹਾ ਬਈ ਇੱਕ ਫਾਰਮ ਬਣਾ ਲਈਏ ਬੈਠਣ ਦੀ ਜਗ੍ਹਾ, ਨਾਲੇ ਬੱਕਰੀਆਂ ਲੈ ਜਾਂਗੇ, ਨਾਲੇ ਸਬਜ਼ੀ ਵਗੈਰਾ ਹੋ ਜਾਊ, ਨਾਲੇ ਫਲ ਫਰੂਟ ਦੇ ਬੂਟੇ ਹੋ ਜਾਣਗੇ।
ਹੂੰ। ਹੂੰ।
ਉੱਥੋਂ ਹੀ ਆਈਡੀਆ ਆਇਆ ਸੀਗਾ ਬਈ। ਤੇ ਚਲੋ ਮਹਾਰਾਜ ਨੇ ਆਪਣੇ ਤੇ ਹਨਾ ਕਿਰਪਾ ਕਰੀ ਹੈ, ਤੇ ਹੁਣ ਆਪਾਂ ਚਾਰ ਕਨਾਲਾਂ ਥਾਂ ਰੋਕੀਆਂ ਬਈ ਇਹ।
ਠੀਕ ਹੈ ਜੀ।
ਉਦੋਂ ਥੋੜਾ ਘਰ ਦੇ ਵੀ ਰੌਲਾ ਪਾਉਂਦੇ, ਕਿਉਂਕਿ ਵਾਹਣ ਆਪਣੇ ਹੈਗਾ ਅੱਸੀ ਹਜ਼ਾਰ ਨੂੰ ਠੇਕਾ ਇੱਥੇ।
ਹੂੰ।
ਠੀਕ ਆ, ਉਦੋਂ ਕਹਿੰਦੇ ਸੀ ਇੰਨਾ ਵਾਹਣ ਕੀ ਰੋਕਣਾ, ਤੂੰ ਕਨਾਲ ਰੋਕ ਲਾ, ਉਹ ਰੋਕ ਲਾ। ਪਰ ਮੈਨੂੰ ਪਤਾ ਸੀ ਥੋੜਾ ਜਿਹਾ ਥਾਂ ਚਾਹੀਦਾ ਆਪਾਂ ਨੂੰ। ਤੇ ਹੁਣ ਬਈ ਇੱਥੇ ਰੌਣਕ ਮੇਲਾ ਲੱਗਿਆ ਰਹਿੰਦਾ, ਟ੍ਰੇਨਿੰਗਾਂ ਹੁੰਦੀਆਂ, ਦੂਰੋਂ ਦੂਰੋਂ ਫਾਰਮ ਦੇਖਣ ਆਉਂਦੇ ਆ।
ਹੂੰ।
ਤੇ ਆਪਣੇ ਆਪ ਦੇ ਵੀ ਯਾਰ ਬੇਲੀ, ਜਿਵੇਂ ਹੁਣ ਸਾਡੇ ਵਾਲੇ ਕੋਈ ਫੌਜ ਚ ਆਉਂਦਾ ਜਾਂ ਹੋਰ, ਅੱਗੇ ਕਿਤੇ ਕਿੱਥੇ ਬਹਿੰਦੇ ਸੀ, ਕਿਤੇ ਕਿੱਥੇ, ਹੁਣ ਇੱਥੇ ਆ ਕੇ ਬੇਫਿਕਰ ਹੋ ਕੇ ਆਪਦੀ ਬਈ ਪਰਸਨਲ ਚੀਜ਼ ਬਣ ਗਈ। ਹੁਣ ਆ ਪੂਰਾ ਜਾਲ ਜੂਲ ਲਾਤਾ ਆਪਾਂ ਸਾਰਾ, ਤੇ ਬਸ ਥੋੜੀ ਜਿਹੀ ਘਾਟ ਆ ਦਰਖਤਾਂ ਦੀ, ਉਹ ਆਪਾਂ ਹੁਣ ਆਹ ਮੀਂਹ ਤੋਂ ਪਹਿਲਾਂ ਸ਼ੁਰੂ ਕਰ ਦਿਆਂਗੇ।
ਠੀਕ ਹੈ ਬਾਈ। ਜਿਹੜਾ ਬਾਈ ਇਹ ਟੋਟਲ ਤੁਸੀਂ ਬਾਉਂਡਰੀ ਕੀਤੀ ਹੈਗੀ ਹੈ, ਜਾਲ ਲਾਇਆ ਹੈਗਾ, ਇਹ ਕਿੰਨੀ ਜਗ੍ਹਾ ਹੈਗੀ ਹੈ ਟੋਟਲ ਜਿਹੜੀ ਆਪਾਂ ਕਵਰ ਕੀਤੀ ਹੈ?
ਹਾਂਜੀ। ਇਹ ਚਾਰ ਕਨਾਲਾਂ ਹੈ ਜੀ ਇਹ।
ਅੱਛਾ ਜੀ।
ਹਾਂ, ਇਹ ਆਪਾਂ ਮੰਗਾਇਆ ਸੀ, ਆਪੇ ਲਾ ਕੇ ਗਏ ਆ।
ਹੂੰ।
ਤੇ ਕੰਧ ਤਾਂ ਬਹੁਤ ਮਹਿੰਗੀ ਪੈਂਦੀ ਸੀ। ਬਾਕੀ ਜਿਹੜੀ ਕੰਧ ਹੁੰਦੀ ਆ ਬਈ ਖੇਤਾਂ 'ਚ ਕਾਮਯਾਬ ਨਹੀਂ, ਜਾਂ ਤਾਂ ਪੂਰੀ ਜਿਵੇਂ ਸੈਲਰਾਂ ਦੀ ਕੱਢਦੇ ਆ, ਉਹਨਾਂ ਆਪਣੇ ਕੋਲੇ ਪੈਸਾ ਹੈ ਨਹੀਂ।
ਹੂੰ। ਹੂੰ।
ਠੀਕ ਆ, ਉਹਦਾ ਅੱਠ ਦਸ ਲੱਖ ਰੁਪਇਆ ਕੰਧ ਤੇ ਲੱਗ ਜਾਣਾ ਸੀ ਜੇ ਆਪਾਂ ਪਿੱਲਰ ਠਾ ਕੇ ਕੱਢਦੇ। ਤੇ ਮਾੜੀ ਕੰਧ ਬਈ ਖੜਦੀ ਨਹੀਂ, ਕਿਉਂਕਿ ਝੋਨਾ ਲੱਗਣਾ ਆਸੇ-ਪਾਸੇ। ਤੇ ਆਹ ਜਾਲ ਬਹੁਤ ਵਧੀਆ ਬਈ ਛੇ ਫੁੱਟ ਦਾ, ਇਹ ਤੇ ਛੇਤੀ ਬੰਦੇ ਤੋਂ ਚੜੀਦਾ ਵੀ ਨਹੀਂ ਆ, ਕੁੱਤਾ ਬਿੱਲਾ ਵੀ ਨਹੀਂ, ਨਾ ਤਾਂ ਕੋਈ ਜਾਨਵਰਾਂ ਤੋਂ ਹੀ ਹੁੰਦਾ।
ਹੂੰ। ਠੀਕ।
ਬਾਕੀ ਆਪਣੇ ਚੋਰੀ ਦਾ ਡਰ ਹੈ ਨਹੀਂ, ਘਰ ਹੈਗੇ ਸਾਰੇ ਪਾਸੇ ਕੈਮਰੇ ਲੱਗੇ ਆ।
ਹੂੰ।
ਤੇ ਆਪਾਂ ਕੁੱਤੇ ਬਿੱਲੇ ਤੇ ਬਈ ਕੁੱਤੇ ਕੱਤੇ ਨਾ ਆ ਜਾਣ, ਅਟੈਕ ਕਰ ਦੇਣ, ਤੇ ਉਹ ਤੋਂ ਲਾਇਆ ਸੀਗਾ ਇਹ ਆਪਾਂ।
ਠੀਕ ਹੈ ਬਾਈ।
ਹਾਂਜੀ।
ਤੇ ਆਜੋ ਫਿਰ ਆਪਾਂ ਦਿਖਾਉਣੇ ਆ ਬਾਈ ਫਾਰਮ ਹਨਾ।
ਹਾਂਜੀ,
ਤੇ ਬਾਈ ਦਿਸ਼ਾ ਮੇਨ ਚੀਜ਼ ਹੁੰਦੀ ਹੈ ਹਨਾ, ਦਿਸ਼ਾ ਆਪਾਂ ਕਿਹੜੀ ਸਾਈਡ ਨੂੰ ਰੱਖੀ?
ਦਿਸ਼ਾ ਦਾ ਬਈ ਬਹੁਤ ਮਹੱਤਵ ਹੈ, ਜਗ੍ਹਾ ਆਪਾਂ ਸਿਲੈਕਟ ਕਰਨੀ ਹੈ ਜਦੋਂ ਫਾਰਮ ਦੀ।
ਹੂੰ। ਹਾਂਜੀ।
ਇਹ ਮੈਂ ਬਈ ਇੱਕ ਕਹਿ ਦੇਣਾ, ਆਪਣੀ ਵੀਡੀਓ ਵੇਖ ਕੇ ਕੋਈ ਭਰਾ ਨਾ ਜਿਹੜੇ ਨਵਾਂ ਉਹ ਨਾ ਐਡਾ ਕੋਈ ਪੰਗਾ ਲਵੇ ਹਜੇ ਬਈ, ਠੀਕ ਹੈ, ਉਹ ਐਡਾ ਪੰਗਾ ਨਾ ਲਵੇ।
ਠੀਕ ਹੈ ਜੀ।
ਉਹ ਆਪਦਾ ਕੋਈ ਪੁਰਾਣਾ ਤੁਹਾਡੇ ਪਸ਼ੂਆਂ ਵਾਲਾ ਹੈਗਾ ਬਰਾਂਡਾ ਦਰਵਾਜ਼ਾ ਜਾਂ ਕੋਈ ਪੁਰਾਣਾ ਕਮਰਾ ਹੈਗਾ, ਉੱਥੋਂ ਹੀ ਸਟਾਰਟ ਕਰੇ ਬਈ, ਠੀਕ ਹੈ, ਉਹ ਐਡਾ ਪੰਗਾ ਨਾ ਲਵੇ।
ਅੱਛਾ।
ਹਾਂ, ਜਿਹਦੇ ਕੋਲੇ ਚਾਰ ਪੈਸੇ ਹੈਗੇ, ਵਾਧੂ ਪਏ ਆ ਪੈਸੇ, ਬੈਂਕ ਬੁੰਕ 'ਚ ਪਏ ਆ ਜਾਂ ਹਨਾ, ਉਹ ਜੇ ਸ਼ੌਂਕ ਨਾਲ ਕੰਮ ਕਰਨਾ ਚਾਹੁੰਦਾ ਉਹ ਫਾਰਮ ਬਣਾ ਲੇ।
ਹਾਂਜੀ।
ਪਹਿਲਾਂ ਦੋ ਤਿੰਨ ਸਾਲ ਆਪਦੇ ਜਾਨਵਰ ਬਣਾਓ ਘਰੇ, ਫੇਰ ਫਾਰਮ ਪਾਓ। ਮੇਰੀ ਤਾਂ ਥੋੜ੍ਹੀ ਮਜਬੂਰੀ ਸੀਗੀ ਕਿਉਂਕਿ ਮੇਰੇ ਕੋਲੇ ਲੋਕ ਬਾਹਲੇ ਆਉਂਦੇ ਸੀਗੇ, ਨਾਮ ਬਹੁਤ ਵੱਡਾ ਬਣ ਗਿਆ ਸੀਗਾ, ਲੋਕ ਬਾਹਲੇ ਜਦੋਂ ਘਰੇ ਆ ਕੇ ਦੇਖਦੇ ਉਹ ਇੱਕ ਕਮਰੇ 'ਚ ਹੀ ਬੱਕਰੀਆਂ ਹੁੰਦੀਆਂ ਸੀ।
ਹੂੰ।
ਚਲੋ ਆਪਾਂ ਨੂੰ ਤਾਂ ਕੋਈ ਜੀ ਟੈਨਸ਼ਨ ਹੈ ਨਹੀਂ ਸੀ, ਅਗਲਾ ਕਹਿੰਦਾ ਯਾਰ ਰੌਲਾ ਬਾਹਲਾ ਪਾਇਆ ਹੈ ਕੁਛ ਵੀ ਨਹੀਂ, ਅਗਲਾ ਜਾਨਵਰ ਵੇਂਦਾ ਨਹੀਂ ਸੀਗਾ, ਬਿਲਡਿੰਗ ਵੇਂਦਾ, ਠੀਕ ਹੈ।
ਹੂੰ। ਹੂੰ।
ਫਿਰ ਇਹ ਆਪਾਂ ਪਾਇਆ ਇੱਕ ਟ੍ਰੇਨਿੰਗ ਦਾ ਸਿਸਟਮ ਸੀ, ਫਿਰ ਟ੍ਰੇਨਿੰਗ ਸੈਂਟਰ ਤਾਂ ਉਹ ਜਿਹਾ ਹੋਣਾ ਚਾਹੀਦਾ, ਸਾਰਾ ਕੁਝ ਚੀਜ਼ਾਂ ਉੱਥੇ ਹੋਣੀਆਂ ਚਾਹੀਦੀਆਂ।
ਹੂੰ।
ਹੁਣ ਇੱਥੇ ਸਾਰਾ ਖੁਰਨੀਆਂ ਖਰਨੀਆਂ ਜਿਵੇਂ ਮਾਡਲ ਬਣਿਆ, ਇੱਧਰ ਆ ਅਜੋਲਾ ਫੀਡ ਦਾ ਹੈਗਾ, ਇੱਧਰ ਹਰੇ ਚਾਰਿਆਂ ਦਾ ਹੈਗਾ, ਨੇਪੀਅਰ ਲਾਇਆ ਆਪਾਂ, ਹੋਰ ਬਹੁਤ ਕੁਛ ਹੈ ਇੱਥੇ, ਸੁੱਕੇ ਚਾਰੇ ਰੱਖਦੇ ਆ, ਫੀਡ ਵਗੈਰਾ ਸਾਰਾ ਕੁਝ ਬਣਦੇ ਦਿਖਾਉਣੇ ਟ੍ਰੇਨਿੰਗ 'ਚ, ਠੀਕ ਆ।
ਹੂੰ।
ਇਹ ਆਪਣੀ ਮਜਬੂਰੀ ਸੀਗੀ ਬਣਾਉਣੀ ਬਈ।
ਠੀਕ ਹੈ ਬਾਈ, ਦਿਖਾਈਏ ਜੀ ਫਾਰਮ ਆਪਾਂ ਫਿਰ ਹਨਾ।
ਹਾਂਜੀ, ਹਾਂ ਆ ਜਾਓ ਬਈ। ਬਾਕੀ ਬਾਈ ਐਂਟਰੀ ਤੇ ਜੇ ਕਿਸੇ ਨੇ ਫਾਰਮ ਬਣਾਉਣਾ ਹੈ, ਇੱਕ ਤਾਂ ਥਾਂ ਉਹ ਡਿਸਾਈਡ ਕਰਨਾ ਜਿੱਥੇ ਪਾਣੀ ਨਾ ਖੜਦਾ ਹੋਵੇ ਬਈ, ਹੜ੍ਹਾਂ ਹੁੜਾਂ ਦਾ ਜਾਂ ਪਾਣੀ ਜਿਹੜਾ ਆਸੇ ਪਾਸੇ ਹੋਣਾ ਸੀਵਰੇਜ ਦਾ ਆਉਂਦਾ ਹੋਵੇ, ਖੜਦਾ ਨਾ ਹੋਵੇ, ਡੰਪ ਨਾ ਹੋਵੇ ਪਾਣੀ ਦਾ, ਠੀਕ ਹੈ।
ਆ ਜਾਓ ਦੋਸਤੋ। ਹਾਂਜੀ। ਠੀਕ ਹੈ। ਹਾਂਜੀ।
ਇੱਕ ਜਦੋਂ ਆਪਾਂ ਹੁਣ ਐਂਟਰੀ ਤੇ ਆਏ, ਜਿਹੜਾ ਮੇਨ ਕਮਰਾ ਤੁਹਾਡੇ ਲੇਬਰ ਦਾ ਜਾਂ ਤੁਹਾਡਾ, ਉਹ ਮੇਨ ਐਂਟਰੀ ਤੇ ਹੀ ਹੋਣਾ ਚਾਹੀਦਾ, ਫਾਰਮ ਉਹਲੇ ਹੋਣਾ ਚਾਹੀਦਾ ਉਦੋਂ।
ਹੂੰ। ਜਿਵੇਂ ਆਪਣਾ ਇਹ ਸਾਹਮਣੇ ਆ ਗਿਆ ਕਮਰਾ ਹਨਾ।
ਹਾਂ, ਕਮਰਾ ਹੁਣ ਜੇ ਤੁਸੀਂ ਬਾਹਰੋਂ ਆਏ, ਮੈਂ ਤੁਹਾਨੂੰ ਉੱਥੇ ਹੀ ਰੋਕ ਲਿਆ, ਇਹ ਨਾ ਹੋਵੇ ਮੇਰਾ ਕਮਰਾ ਜਿਵੇਂ ਉਹ ਮੋਟਰ ਵਾਲੇ ਖੇਤ ਤੇ ਹੈ ਤੇ ਫਾਰਮ ਪਹਿਲਾਂ ਪਾਇਆ, ਅਗਲਾ ਜਾਨਵਰ ਦੇਖ ਜੇ ਹੱਥ ਪੈਰ ਮਾਰ ਜੇ ਜਾਂ ਕੋਈ ਉਹਨੇ ਪੁੱਠੀ ਸਿੱਧੀ ਕੋਈ ਕਾਰਵਾਈ ਪਾਉਣੀ ਆ ਆਪਦੀ ਪਾ ਜੇ, ਹਨਾ।
ਹੂੰ। ਹੂੰ।
ਤੇ ਪਹਿਲਾਂ ਆਪਣਾ ਮੇਨ ਕਮਰਾ ਹੋਣਾ ਚਾਹੀਦਾ, ਇਹ ਨਿਗਾਹ ਰੱਖਣੀ ਹੈ। ਕਮਰੇ ਤੇ ਫਾਰਮ ਦੇ ਵਿੱਚ ਤੁਸੀਂ ਵਿੰਡੋ ਰੱਖਣੀ ਹੈ ਜਾਂ ਗੇਟ ਰੱਖਣਾ ਬਈ।
ਹੂੰ।
ਰਾਤ ਨੂੰ ਕੋਈ ਦਿੱਕਤ ਆਉਂਦੀ ਹੈ, ਸਿਆਲ 'ਚ ਬੱਕਰੀਆਂ ਨੂੰ ਕੋਈ ਦਿੱਕਤ ਆਉਂਦੀ ਹੈ, ਜਿਹੜਾ ਬੰਦਾ ਸਿੱਧਾ ਬਾਹਰ ਨਿਕਲਣ ਦੀ ਬਜਾਏ ਸਿੱਧਾ ਹੀ ਵਿੱਚ ਵੜ ਕੇ ਆਪਦਾ ਹੋ ਜਾਏ।
ਇੱਕ ਦੇਖ ਰਹੇ ਹਾਂ ਆਪਾਂ, ਤੁਸੀਂ ਕੈਮਰੇ ਵੀ ਲਵਾਇਆ ਚਾਰੇ ਪਾਸੇ ਹਨਾ।
ਹਾਂਜੀ, ਕੈਮਰਾ ਬਈ ਬਹੁਤ ਜ਼ਰੂਰੀ ਹੈ। ਸਾਰਾ ਵੀਹ ਬਾਈ ਹਜ਼ਾਰ ਰੁਪਈਆ ਲੱਗਿਆ। ਜੇ ਇੱਕ ਬੱਕਰੀ ਵੀ ਆਪਣੀ ਇੱਧਰ ਉੱਧਰ ਹੋ ਗਈ, ਇਕੱਲੇ ਚੋਰਾਂ ਤੋਂ ਨਹੀਂ ਬਈ, ਆਪਾਂ ਲੇਬਰ ਤੇ ਵੀ ਧਿਆਨ ਰੱਖ ਸਕਦੇ ਹਾਂ ਵੀ ਲੇਬਰ ਵਾਲਾ ਕੰਮ ਕਰਦਾ ਕਿ ਨਹੀਂ।
ਹੂੰ।
ਹੁਣ ਕਈ ਫਾਰਮ ਫੇਲ ਹੋਏ ਆ, ਜਿਹੜੀ ਫੀਡ ਵਗੈਰਾ ਉਹ ਲੇਬਰ ਵਾਲੇ ਵੇਚ ਦਿੰਦੇ ਸੀਗੇ, ਠੀਕ ਹੈ, ਉੱਥੇ ਉਹ ਫੇਲ ਹੋ ਜਾਂਦੇ ਫਾਰਮ, ਕਿਉਂਕਿ ਲੇਬਰ ਅੱਜ ਕੱਲ੍ਹ ਉਹੀ ਟਿਕਦੀ ਹੈ ਜਿਹੜੀ ਨਸ਼ਾ ਪੱਤਾ ਕਰਦੀ ਹੈ ਮਾੜਾ ਮੋਟਾ।
ਠੀਕ ਆ।
ਸਹੀ ਬੰਦਾ ਜਿਹੜਾ ਪੂਰਾ ਹੱਟਾ ਕੱਟਾ ਉਹ ਬਈ ਟਿਕਦਾ ਹੀ ਨਹੀਂ ਇਹ ਜਿਹੇ ਕੰਮ ਤੇ, ਫਾਰਮ ਤੇ, ਠੀਕ ਆ।
ਹੂੰ। ਹੂੰ।
ਉਹ ਤੁਸੀਂ ਦੇਖਿਆ ਜਾਂ ਭਈਆ ਟਿਕੂਗਾ ਬਾਹਰ ਦਾ, ਭਈਏ ਹੁਣ ਇਹ ਬੱਕਰੀਆਂ 'ਚ ਘੱਟ ਆਉਂਦੇ ਆ, ਪੋਲਟਰੀ ਫਾਰਮ 'ਚ ਭਈਏ ਮਿਲ ਜਾਂਦੇ, ਡੈਰੀ ਫਾਰਮ 'ਚ ਬਈ ਮਿਲ ਜਾਂਦੇ ਆ।
ਠੀਕ ਹੈ ਬਾਈ।
ਹਾਂ, ਤੇ ਕੈਮਰਿਆਂ ਦਾ ਵੀ ਬਹੁਤ ਸੌਖਾ। ਬਾਕੀ ਕੋਈ ਬੱਕਰੀ ਕਈ ਵਾਰੀ ਕ੍ਰਾਸ ਹੋ ਜਾਂਦੀ ਆਪਣੇ ਨਹੀਂ ਧਿਆਨ 'ਚ, ਉਹ ਵੀ ਆਪਾਂ ਬਈ ਕੈਮਰਿਆਂ ਰਾਹੀਂ ਦੇਖ ਸਕਦੇ ਹਾਂ ਆਪਦਾ ਕੱਢ ਕੇ, ਜਾਂ ਬੱਕਰੀ ਦੀ ਕੋਈ ਡੈਥ ਹੋਈ ਹੈ ਉਹ ਆਪਾਂ ਦੇਖ ਸਕਦੇ ਹਾਂ ਯਾਰ ਬਈ ਇਹਨੂੰ ਕੀ ਕਾਰਨ, ਕਈ ਵਾਰੀ ਆਪਣੀ ਰਾਤ ਨੂੰ ਸੁੱਤਾ ਰਹਿ ਗਿਆ ਬੰਦਾ ਹਨਾ, ਉਹਦਾ ਪਤਾ ਲੱਗ ਜਾਂਦਾ ਬਈ, ਸੇਫਟੀ ਬਹੁਤ।
ਹਾਂਜੀ। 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 ਠੀਕ ਹੈ ਬਾਈ। ਹੁਣ ਬਾਈ ਫਾਰਮ ਬਾਰੇ ਦੱਸਿਓ ਮੋਟਾ ਮੋਟਾ ਆਪਾਂ ਨੂੰ ਵੀ ਜਿਹੜਾ ਕਿੰਨੀ ਜਗ੍ਹਾ ਇਹ ਤੁਸੀਂ ਸਟਾਕ ਕੀਤਾ।
ਹਾਂਜੀ ਹਾਂਜੀ। ਇਹ ਬਈ ਜਿਹੜਾ ਆਪਣਾ ਇੰਡੋਰ ਆ, ਜਿਹੜੀ ਛਤਾ ਹੈਗਾ, ਛੱਤ ਹੈਗੀ ਆ, ਇਹ ਪੰਜਾਹ ਬਾਏ ਵੀਹ ਦਾ ਤੇ ਨਾਲ ਵੀਹ ਫੁੱਟ ਦਾ ਉਹ ਕਮਰਾ ਹੈਗਾ, ਸੱਤਰ ਬਾਏ ਵੀਹ ਦਾ ਹੋ ਗਿਆ ਜੇ ਆਪਾਂ ਛਤਾ ਜਿਹੜੀ ਛੱਤ ਮੇਨ ਰੱਖ ਗਏ, ਠੀਕ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਜਿਹੜੀ ਆ ਬਾਹਰ ਬਣਾਈ ਹੈ, ਇਹ ਚਾਲੀ ਫੁੱਟ ਲੰਬੀ ਆਪਾਂ ਬਣਾਈ ਹੋਈ ਹੈ, ਜਿਹੜੀ ਆਹ ਵਾੜੀਆਂ ਬਣਾਈਆਂ।
ਬਾਹਰਲੇ ਜਿਹੜੇ ਖੁੱਲੇ ਵਾੜੇ ਬਣਾਏ ਹੋਏ ਆ, ਇਹ ਚਾਲੀ ਫੁੱਟ।
ਹਾਂ, ਇਹ ਇਹ ਅੰਦਰ ਨਾਲੋਂ ਦੁੱਗਣਾ ਰੱਖਣਾ ਥਾਂ ਤੁਸੀਂ, ਜੇ ਅੰਦਰ ਵੀਹ ਫੁੱਟ ਹੈ ਬਾਹਰ ਚਾਲੀ ਰੱਖਣਾ।
ਠੀਕ ਹੈ ਜੀ।
ਇਹ ਆਪਣੀ ਖੁਰਨੀ ਅੰਦਰ ਵੀ ਬਣਾਈ ਹੈ, ਜਿਵੇਂ ਆ ਹੁਣ ਪਾਣੀ ਦਾ ਸਿਸਟਮ ਬਣਾਇਆ, ਠੀਕ ਹੈ।
ਠੀਕ ਹੈ ਜੀ। ਹਾਂਜੀ।
ਇਹ ਡੇਲੀ, ਪਰ ਇਹ ਚ ਕੀ ਕਰਨਾ, ਡੇਲੀ ਸਾਫ਼ ਕਰਕੇ ਉਹਨੂੰ ਘੰਟਾ ਦੋ ਘੰਟੇ ਧੁੱਪ ਵੀ ਲਵਾਉਣੀ ਹੈ, ਠੀਕ ਆ।
ਠੀਕ ਹੈ ਜੀ।
ਖੁਰਨੀਆਂ ਹੈਗੀਆਂ ਤੇ ਅਲੱਗ-ਅਲੱਗ ਪੋਰਸ਼ਨ ਬਣਾਏ ਆ ਆਪਾਂ ਬਈ।
ਹਾਂਜੀ।
ਫਾਰਮ 'ਚ ਕੋਈ ਲੋਹਾ ਜ਼ਿਆਦਾ ਨਹੀਂ ਠੱਪਿਆ, ਜਾਂ ਜਾਲੀਆਂ ਹੀ ਲਾ ਦਿੰਦੇ ਲੋਕ, ਉਹ 'ਚ ਵੀ ਬਈ ਸਿੰਗ ਸੁੰਗ ਤੜਾ ਲੈਂਦੇ ਆ।
ਹੂੰ। ਹਾਂਜੀ।
ਆ ਬਈ ਆਪਦੀ ਇੱਟ ਦੀ ਲਾਓ, ਠੀਕ ਹੈ।
ਠੀਕ ਹੈ ਜੀ।
ਇਹ 'ਚ ਵੀ ਬਈ ਮੈਂ ਖਰਚਾ ਬਚਾਇਆ, ਆਪਾਂ ਦੱਸ ਦਈਏ ਸਵਾ ਨੰਬਰ ਡੇਢ ਨੰਬਰ ਇੱਟ ਲੱਗੀ ਹੈ ਸਾਰੇ ਫਾਰਮ ਤੇ, ਤੇ ਗਾਰੇ 'ਚ ਚਨਾਈ ਕਰੀ ਆ, ਕੋਈ ਨੀਆਂ ਨੂਆਂ ਨਹੀਂ ਕੱਢੀਆਂ ਇਹਦੀਆਂ ਬਈ।
ਠੀਕ ਹੈ ਜੀ।
ਤੇ ਛੱਤ ਆਪਾਂ ਪਾਈ ਆ ਸਰਕਾਨੇ ਦੀ ਸਾਰੀ, ਉਹ ਆਪਾਂ ਅੰਦਰੋਂ ਦਿਖਾ ਦਿਆਂਗੇ।
ਹਾਂਜੀ। ਠੀਕ ਹੈ ਜੀ।
ਤੇ ਬਹੁਤ ਸਸਤੇ 'ਚ ਬਣਾਇਆ ਬਈ ਆਪਾਂ ਇਹ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਫਾਰਮ ਥੋੜਾ ਬਣਾਉਣਾ ਆਪਣੇ ਜੇ ਖੇਤਾਂ 'ਚ ਬਣਾਉਣਾ, ਕਿਉਂਕਿ ਝੋਨੇ ਵਾਲਾ ਏਰੀਆ, ਰਾਜਸਥਾਨ 'ਚ ਤਾਂ ਨਹੀਂ ਪ੍ਰੋਬਲਮ ਆਉਂਦੀ।
ਇਹ ਬਾਈ ਟੋਟਲ। ਹੂੰ। ਹਾਂਜੀ।
ਆਪਣੇ ਬਈ ਤਿੰਨ ਕੁ ਫੁੱਟ ਚਾਰ ਫੁੱਟ ਉੱਚਾ ਰੱਖ ਕੇ ਬਣਾਓ ਫਾਰਮ, ਕਿਉਂਕਿ ਹੁਣ ਝੋਨਾ ਲੱਗ ਨਾ ਹੁਮਸ ਬਣਨੀ ਹੈ, ਜਾਂ ਆਪਣੀਆਂ ਸਪਰੇਆਂ ਰੇਆਂ ਦੀ ਹੁਮਸ ਬਣਨੀ ਹੈ। ਜੇ ਥੋੜਾ ਫਾਰਮ ਆਵੇ, ਹੁਣ ਆਪਾਂ ਖੜੇ ਆ ਜਮਾਂ ਹਵਾ ਨਹੀਂ ਚੱਲਦੀ ਕਿਤੇ, ਤੇ ਇੱਥੇ ਆਪਾਂ ਨੂੰ ਫੇਰ ਵੀ ਹਵਾ ਲੱਗੀ ਜਾਂਦੀ ਹੈ ਕਿਉਂਕਿ ਥਾਂ ਉੱਚਾ ਥੋੜਾ ਜਿਹਾ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਵੀ ਫਾਰਮ ਦੀ ਪਾਰਟੀਸ਼ਨ ਇਹ ਜ਼ਰੂਰੀ ਆ, ਭਾਗ ਜਿਹੜਾ ਆਪਾਂ ਕਰਨਾ ਇਹਨੂੰ, ਠੀਕ ਆ, ਅਲੱਗ-ਅਲੱਗ ਭਾਗਾਂ 'ਚ ਵੰਡਣਾ ਫਾਰਮ ਨੂੰ। ਜਿਵੇਂ ਆ ਮੇਰੇ ਅੱਡ ਬਰੀਡਰ ਫਿਰਦੇ ਆ, ਮੇਮਣੇ ਅਲੱਗ ਆ, ਬੱਕਰੀਆਂ ਅਲੱਗ ਆ, ਬਰਬਰੀ ਅਲੱਗ ਆ, ਹਨਾ।
ਹਾਂਜੀ।
ਤੇ ਇਹ ਥੋੜਾ ਜਿਹਾ ਮੈਂ ਤਾਂ ਹਜੇ ਮੰਨ ਲਓ ਇਹ ਪੰਜ ਪਾ ਪਾਰਟੀਸ਼ਨ ਹੋਣੀ ਜ਼ਰੂਰੀ ਹੈ ਜੇ ਆਪਾਂ ਪ੍ਰੋਪਰ ਫਾਰਮ ਬਣਾਉਣਾ।
ਹੂੰ।
ਇਹ ਚਾਰ ਹੈ ਕਿਉਂਕਿ ਮੈਂ ਬਰੀਡਰਾਂ ਦਾ ਅਲੱਗ ਬਣਾਉਣਾ ਫਾਰਮ ਤੋਂ।
ਹਾਂਜੀ। ਠੀਕ ਹੈ ਜੀ।
ਹਾਂ, ਇਹ ਚੀਜ਼ ਹੈ। ਤੇ ਬਾਕੀ ਜਿਹੜੀ ਬਿਜਲੀ ਦੀ ਤੁਸੀਂ ਸਪਲਾਈ ਦੇਣੀ ਹੈ, ਉਹ ਬਹੁਤ ਹਾਈਟ ਤੇ ਦੇਣੀ ਹੈ, ਘੱਟੋ ਘੱਟ ਅੱਠ ਦਸ ਫੁੱਟ ਤੇ ਦੇਣੀ ਹੈ, ਜਮਾਂ ਛੱਤ ਦੇ ਨਾਲ ਹੀ, ਕਿਉਂਕਿ ਇਹ ਬੱਕਰੀ ਨਾ ਜਦੋਂ ਇਹਨੂੰ ਤਾਰਦੇ ਸੀ, ਤਾਰ ਚੱਬ ਕੇ ਇਹਨੇ ਮਾਰੀ ਜਾਣਾ ਹੁੰਦਾ।
ਹੂੰ। ਠੀਕ ਹੈ ਜੀ। ਹੂੰ।
ਬਹੁਤ ਤਕੜੇ ਤਕੜੇ ਬੱਕਰੇ ਆਪਣੇ ਯਾਰਾਂ ਮਿੱਤਰਾਂ ਦੇ ਮਰੇ ਆ ਇਹ 'ਚ। ਕੋਈ ਕੱਚੀ ਤਾਰ ਜਾਂ ਤਾਰ ਲਮਕਦੀ ਜਾਂ ਇਹਨਾਂ ਦੀ ਮਾਰ ਦੇ ਵਿੱਚ ਬਿਜਲੀ ਵਾਲੀ ਤਾਰ ਨਹੀਂ ਦਿਸਣੀ ਚਾਹੀਦੀ। ਪ੍ਰੋਪਰ ਪੱਕੀ ਜਿਹੜੀ ਵਧੀਆ ਪਾਈਪਾਂ ਪੂਪਾਂ ਪਾ ਕੇ ਚੰਗੀ ਬਿਜਲੀ ਦੀ ਸਪਲਾਈ ਕਰੋ, ਪਾਣੀ ਦੀ ਸਪਲਾਈ ਵਧੀਆ ਹੋਣੀ ਚਾਹੀਦੀ ਹੈ ਫਾਰਮ 'ਚ।
ਠੀਕ ਹੈ ਜੀ।
ਤੇ ਇਹੀ ਬਈ ਥੋੜੀਆਂ ਥੋੜੀਆਂ ਚੀਜ਼ਾਂ ਨਾਲ।
ਇੱਕ ਬਾਈ ਇਹ ਖੁਰਨੀਆਂ ਦਾ ਸਾਈਜ਼ ਦੱਸੋ ਕਿੰਨਾ ਰੱਖਿਆ ਹੈਗਾ, ਅੰਦਰੋਂ ਕਿੰਨੀ ਚੜਾਈ ਆ?
ਬਾਕੀ ਬਈ ਜਿਹੜੀ ਖੁਰਨੀ ਵਿੱਚੋਂ ਆ ਤੁਸੀਂ ਨੌ ਇੰਚੀ ਤਿਆਰ ਕਰਨੀ ਹੈ ਇਹ, ਠੀਕ ਹੈ।
ਅੱਛਾ ਜੀ।
ਜਿਹੜਾ ਗਲ ਬਣਾਉਣਾ ਇਹ ਗੋਲ ਬਣਾ ਦੇਣਾ, ਕੋਈ ਚੁੰਡ ਖੁੱਬੇ ਨਾ। ਆਹ ਜਿਹੜੀ ਪਹਿਲੀ ਪੈਪ ਹੈ ਇਹ ਅੱਠ ਨੌ ਇੰਚੀ ਤੇ ਲਾ ਦਿਓ ਤੁਸੀਂ, ਠੀਕ ਹੈ।
ਠੀਕ ਹੈ ਜੀ।
ਉਦੋਂ ਦੂਜੀ ਵੀ ਐਂ ਲਾ ਦਿਓ। ਬਾਕੀ ਤੁਸੀਂ ਜਿਵੇਂ ਤੁਹਾਡੇ ਕੋਲੇ ਬੱਕਰੀਆਂ ਬਰਬਰੀ ਹੈ, ਉਹਦੀ ਆਪਦੀ ਹਾਈਟ ਤੁਸੀਂ ਹਿਸਾਬ ਨਾਲ ਬਰਬਰੀਆਂ ਦੇ ਰੱਖ ਲਓ, ਬੀਟਲ ਦੇ ਰੱਖ ਲਓ।
ਹੂੰ।
ਵਿੱਚ ਜੇ ਆ ਖੇਲਾਂ ਬਣਾਉਣੀਆਂ ਖੇਲਾਂ ਬਣਾ ਦਿਓ, ਠੀਕ ਹੈ। ਇਹ 'ਚ ਪਰ ਐਂ ਨੀਗਾ ਪਾਣੀ ਪਾ ਕੇ ਦੋ ਦਿਨ ਦੇਖੋ ਨਾ ਤੁਸੀਂ ਇਹਦੀ ਸਾਫ਼ ਸਫਾਈ, ਕਿਉਂਕਿ ਇਹ 'ਚ ਨਾ ਹਰੇਵਾਈ ਲੱਗ ਜਾਂਦੀ ਹੈ, ਉਹ ਚੀਜ਼ ਨਹੀਂ ਲੱਗਣੀ ਚਾਹੀਦੀ।
ਹੂੰ। ਇਹ ਤੁਸੀਂ ਪੁਆਇੰਟ ਵੀ ਦਿੱਤੇ ਹਨਾ, ਐਗਜ਼ਿਟ ਪੁਆਇੰਟ।
ਹਾਂ, ਇਹ ਬਈ ਡੇਲੀ ਸਾਫ਼ ਕਰਕੇ ਘੰਟਾ ਦੋ ਘੰਟੇ ਧੁੱਪ ਲਵਾਉਣੇ ਆ ਆਪਾਂ। ਤੇ ਬਈ ਸਫਾਈ ਜ਼ਰੂਰੀ ਆ, ਆਹ ਦੇਖ ਲਓ ਆਪਣੇ ਫਾਰਮ 'ਚ, ਠੀਕ ਹੈ, ਜਿਹੜੀ ਡੇਲੀ ਬੌਂਕਰ ਲੱਗਦੀ ਹੋਵੇ ਪੂਰੀ।
ਠੀਕ ਹੈ ਜੀ। ਇਹ ਬਾਈ ਕੰਧ ਕਿੰਨੀ ਉੱਚੀ ਜਿਹੜੀ ਸੈਂਟਰ ਵਾਲੀਆਂ ਹੈਗੀਆਂ ਕੰਧਾਂ?
ਇਹ ਬਈ ਕੰਧਾਂ ਚਾਰ ਚਾਰ ਫੁੱਟ ਆ ਬਈ ਇਹ, ਠੀਕ ਹੈ।
ਠੀਕ ਹੈ ਜੀ।
ਇਹ ਤੁਸੀਂ ਆਪਦੇ ਬੱਕਰਿਆਂ ਦੇ ਹਿਸਾਬ ਨਾਲ ਜਾਂ ਬੱਕਰੀਆਂ ਦੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਹੋ, ਠੀਕ ਹੈ।
ਹੂੰ।
ਤੇ ਪਰ ਇੱਕ ਟੀਪ ਪਲਾਸਟਰ ਜ਼ਰੂਰੀ ਹੈ, ਕਿਤੇ ਖੋੜ ਜਾਂ ਕੋਈ ਉਹ ਨਹੀਂ ਹੋਣੀ ਚਾਹੀਦੀ, ਉਹਦੇ ਵਿੱਚ ਪਿੱਸੂ ਚਿੱਚੜ ਬਹੁਤ ਬਣਦੇ ਆ।
ਠੀਕ ਹੈ ਜੀ।
ਪੂਰੀ ਆਪਣਾ ਤੁਸੀਂ ਫਾਰਮ ਦੇਖੋਗੇ ਪੂਰਾ ਟੀਪ ਕੀਤਾ ਹੋਇਆ, ਕਿਤੋਂ ਉਹ ਨਹੀਂਗਾ, ਤੇ ਪੂਰਾ ਹਵਾਦਾਰ ਬਣਾਉਣਾ ਤੁਸੀਂ ਇਹਨੂੰ, ਠੀਕ ਹੈ।
ਹੂੰ।
ਤੇ ਬਸ ਆਹੀ ਹੁੰਦੀਆਂ ਬਈ ਇਹ ਚ ਮੇਨ ਚੀਜ਼ਾਂ।
ਠੀਕ ਹੈ ਬਾਈ।
ਹਾਂਜੀ,
ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ ਜਿਹੜੀ ਬਾਉਂਡਰੀ ਹੈਗੀ ਆ ਉਹ ਜ਼ਰੂਰੀ ਆ, ਚਾਰੇ ਪਾਸੇ ਬਾਉਂਡਰੀ ਆ। ਤੇ ਇੱਕ ਬਈ ਇੱਧਰ ਨਾਲ ਆਪਾਂ ਦੇਖ ਰਹੇ ਹਾਂ ਦੇਸੀ ਮੁਰਗੀਆਂ ਦਾ ਵੀ ਹਨਾ ਤੁਸੀਂ ਬਣਾਇਆ ਹੈਗਾ ਛੋਟਾ ਜਿਹਾ।
ਹਾਂ ਬਈ, ਇਹ ਥੋੜਾ ਜਿਹਾ ਬੱਕਰੀਆਂ ਦੇ ਵਿੱਚ ਨਾ ਡੇਲੀ ਇਨਕਮ ਹੈ ਨਹੀਂ ਗੀ। ਚਲੋ ਆਪਣੀ ਤਾਂ ਸਾਈਡ ਬਿਜ਼ਨਸ ਹੋਰ ਵੀ ਹੈਗੇ ਆ ਹਨਾ, ਜ਼ਮੀਨ ਹੈਗੀ ਹੈ, ਨੌਕਰੀ ਹੈਗੀ ਹੈ, ਪਰ ਮੈਂ ਜਿਹੜੇ ਭਰਾ ਨਵੇਂ ਇਹ ਕੰਮ ਚ ਆਉਣਾ ਚਾਹੁੰਦੇ ਉਹਨਾਂ ਨੂੰ ਮੈਂ ਕਹਿੰਦਾ ਇਹ ਚੀਜ਼ ਦੀ ਤੰਗੀ ਆਊਗੀ।
ਹੂੰ। ਹਾਂਜੀ।
ਜਿਹੜੀ ਬੱਕਰੀਆਂ ਨੂੰ ਖਾਦ ਖੁਰਾਕ ਪਾਉਣੀ ਹੈ ਜਾਂ ਤੁਸੀਂ ਆਮਦਨ ਲੈਣੀ ਚਾਹੁੰਦੇ ਆ, ਉਹ ਐਂ ਡੇਲੀ ਬੇਸ ਨਹੀਂ ਜਿਵੇਂ ਆਪਣੀ ਡੈਰੀ ਫਾਰਮ ਤੋਂ ਹੁੰਦੀ ਹੈ ਜਾਂ ਮੁਰਗੀਆਂ ਤੋਂ ਹੁੰਦੀ ਹੈ। ਨਾਲ ਸੌ ਦੋ ਸੌ ਜੇ ਮੁਰਗੀ ਤੁਸੀਂ ਪਾ ਲਓਗੇ, ਸੋਨੇ ਤੇ ਸੁਹਾਗਾ ਹੋ ਜੂ ਤੁਹਾਡਾ।
ਹੂੰ।
ਹੁਣ ਇਹ ਆਪਾਂ ਰੱਖੇ, ਵੈਸੇ ਆਪਾਂ ਨੂੰ ਤਾਂ ਚਲੋ ਸ਼ੌਂਕ ਆ ਇਹ। ਤੇ ਇਹਦੇ ਵਿੱਚ ਆ ਜਿਹੜਾ ਹੁਣ ਪਾਣੀ ਵਾਲਾ ਟਾਹ ਆ, ਇਹਦੇ ਵਿੱਚ ਆਪਾਂ ਬਤਕਾਂ ਵਗੈਰਾ ਛੱਡਣੀਆਂ।
ਹੂੰ।
ਇਹ ਹਜੇ ਨਾ ਗਰਮੀ ਕਰਕੇ ਕੰਮ ਚਲਾਇਆ ਨਹੀਂ, ਜਾਲੀ ਜੂਲੀ ਲਾ ਕੇ ਪ੍ਰੋਪਰ ਕਰਨਾ। ਟਰਕੀ ਟੁਰਕੀ ਕਬੂਤਰ ਕਬਾਤਰ ਆਪਾਂ ਸਾਰਾ ਕੁਛ ਹੀ ਰੱਖਣਾ ਸ਼ੌਂਕ ਨੂੰ।
ਠੀਕ ਹੈ ਜੀ।
ਤੇ ਨਾਲੇ ਹੁਣ ਇਹ ਬਈ ਸੌ ਡੇਢ ਸੌ ਚੂਚਾ ਹੈ, ਨਾਲੇ ਇਹਦੇ ਆਂਡੇ ਆਇਆ ਕਰਨਗੇ, ਜਿਹੜੇ ਮੁਰਗੇ ਆ ਉਹ ਆਪਾਂ ਮੀਟ ਵਾਲਿਆਂ ਨੂੰ ਵੇਚ ਦਿਆਂਗੇ।
ਹੂੰ।
ਆਪਣਾ ਮੰਨ ਲਓ ਕਿਤੇ ਆਪਣੇ ਲੇਬਰ ਵਾਲੇ ਨੇ ਪੰਜ ਸੌ ਹਜ਼ਾਰ ਰੁਪਈਆ ਮੰਗ ਲਿਆ, ਕਈ ਵਾਰੀ ਫੀਡ ਦਾ ਮੰਗ ਲਿਆ, ਫੀਡ ਲਿਆਉਣੀ ਹੈ ਜਾਂ ਕੋਈ ਦਵਾਈ ਲਿਆਉਣੀ ਹੈ, ਉਹ ਪੰਜ ਸੌ ਹਜ਼ਾਰ ਰੁਪਈਆ ਆਪਣਾ ਡੇਲੀ ਦਾ ਇਹਨਾਂ ਤੋਂ ਆਈ ਜਾਊਗਾ ਬਈ।
ਹਾਂਜੀ। ਹਾਂਜੀ।
ਹਾਂਜੀ।
ਠੀਕ ਆ ਬਾਈ। ਬਾਕੀ ਬਾਈ ਜਿਹੜਾ ਫਾਰਮ ਹੈਗਾ, ਇਹਦਾ ਚਾਰਾ ਹੈਗਾ ਪਸ਼ੂਆਂ ਦਾ, ਉਹ ਵੀ ਆਪਣਾ ਇੱਥੋਂ ਹੀ ਹੁੰਦਾ, ਜਿਵੇਂ ਆਪਾਂ ਦੇਖ ਰਹੇ ਹਾਂ ਤੁਸੀਂ ਬੀਜਿਆ ਹੋਇਆ ਨਾਲ ਹਨਾ।
ਹਾਂ ਬਈ, ਪਹਿਲਾਂ ਸੀਗਾ ਆਪਣਾ ਮੱਖਣ ਘਾਹ ਸੀਗਾ ਸਿਆਲ ਦੇ ਵਿੱਚ, ਹੁਣ ਥੋੜਾ ਜਿਹਾ ਆਪਾਂ ਨਾ ਮੱਕੀ ਤੇ ਮੈਂ ਜਵਾਰ ਤਾਂ ਨਹੀਂ ਬੀਜੀ ਕਿਉਂਕਿ ਹੁਣ ਸਪਰੇਆਂ ਬਾਹਲੀਆਂ ਕਰਨੀਆਂ ਪੈਂਦੀਆਂ, ਕਿਉਂਕਿ ਰੁੱਤ ਉਹ ਜੀ ਆ।
ਹਾਂਜੀ। ਹੂੰ।
ਹੁਣ ਮੈਂ ਬਈ ਸਾਰਿਆਂ ਨਾਲੋਂ ਸੌਖਾ ਕੰਮ ਆ ਜੰਤਰ ਬੀਜਤਾ ਜਿਹੜਾ ਝਿੰਜਣ ਕਹਿ ਦਿੰਦੇ ਹਰੀ ਖਾਦ ਵਾਲਾ, ਠੀਕ ਹੈ।
ਠੀਕ। ਹਾਂਜੀ।
ਇਹ ਆਪਾਂ ਨੂੰ ਬੀਜ ਮਿਲ ਗਿਆ ਸੀਗਾ। ਇਹ ਹੁਣ ਭਲਾਂ ਦੀ ਤਾਂ ਇਹਨੂੰ ਵਿੱਚ ਚਾਰ ਲਓ, ਭਲਾਂ ਦੀ ਪੱਠਿਆਂ ਵਾਂਗੂ ਇਹਨੂੰ ਵਾਢਾ ਲਾ ਕੇ ਤੁਸੀਂ ਕੁਤਰ ਕੇ ਇਹਨੂੰ ਕਰ ਲਓ ਤੁਸੀਂ।
ਹਾਂਜੀ। ਅੱਛਾ ਜੀ।
ਹਾਂ, ਬਹੁਤ ਵਧੀਆ ਖਾਂਦੀਆਂ ਇਹ। ਥੋੜੀ ਹੁਣ ਸੁੰਡੀ ਦੀ ਇਹ 'ਚ ਵੀ ਪ੍ਰੋਬਲਮ ਆਉਂਦੀ ਹੈ, ਇੱਕ ਅੱਧੀ ਸਪਰੇਅ ਨਾ ਹੋ ਜਾਂਦਾ ਤੇ ਬਹੁਤ ਸਸਤਾ ਹੋ ਜਾਂਦਾ, ਬਹੁਤ ਛੇਤੀ।
ਠੀਕ ਹੈ ਜੀ।
ਇਹਨੂੰ ਦੋ ਤਿੰਨ ਪਾਣੀ ਲਾਏ ਆ ਤੇ ਘੇਰੇ ਨਾਲ ਆਪਾਂ ਕਮਾਦ ਲਾਤਾ, ਇੱਧਰ ਆ ਨੇਪੀਅਰ ਲਾਇਆ ਇਹਦੇ ਵਿੱਚ, ਤੇ ਨੇਪੀਅਰ ਬਾਜਰਾ ਹੋ ਜਾਊਗਾ ਆਪਾਂ ਨੂੰ ਮਹੀਨੇ ਕੁ ਨੂੰ।
ਠੀਕ ਹੈ ਜੀ।
ਤੇ ਆਹ ਦੇਖੋ, ਆ ਵਧੀਆ ਢੈਂਚਾ ਕਹਿੰਦਾ, ਇਹ ਦਸ ਬਾਰਾਂ ਦਿਨਾਂ ਦਾ ਹੀ ਆ ਬਈ ਹਜੇ।
ਇਹ ਆ ਗਿਆ ਜੰਤਰ, ਜਿਹਨੂੰ ਢੈਂਚਾ ਵੀ ਕਹਿ ਦਿੰਦੇ ਆ।
ਤੇ ਆਹ ਵੇ ਅੱਜ ਮੈਂ ਵੱਢ ਕੇ ਪਾ ਕੇ ਵੀ ਵੇਖਿਆ, ਇੱਕ ਡੱਕਾ ਨਹੀਂ ਛੱਡਿਆ।
ਅੱਛਾ।
ਇਹ ਆਪਣਾ ਦੀ ਏਡੇ ਕੁ ਨੂੰ ਵਾਢਾ ਲਾ ਲਓ ਤੁਸੀਂ, ਜੇ ਵਿੱਚ ਚਾਰਨੀਆਂ ਵਿੱਚ ਚਾਰ ਲਓ।
ਹੂੰ। ਫੁੱਟ ਵੀ ਆਉਂਦਾ ਦੁਬਾਰੇ ਹਨਾ।
ਹਾਂ, ਮੇਰਾ ਤਾਂ ਬਈ ਵਾਹਣ ਠੇਕੇ ਤੇ ਸੀਗਾ ਤੇ ਐਤਕੀ ਇੱਕ ਥੋੜੀ ਸੈਟਿੰਗ ਠੇਕੇ ਲੱਗਣ ਤੇ ਹੋ ਗਈ ਸੀਗੀ, ਤੇ ਨਹੀਂ ਮੈਂ ਤਾਂ ਗਾਂਹ ਨੂੰ ਦੋ ਤਿੰਨ ਕਿੱਲੇ ਬਈ। ਆ ਜੰਤਰ ਇਹ ਤਾਂ ਬਾਹਲਾ ਵਧੀਆ ਚੀਜ਼ ਆ ਬਈ, ਇਹ ਤਾਂ ਬੱਕਰੀਆਂ ਵਾਸਤੇ।
ਠੀਕ ਹੈ ਜੀ।
ਹਾਂ, ਬਹੁਤ ਵਧੀਆ ਖਾਂਦੀਆਂ ਇਹ।
ਜਿਹੜੇ ਬਈ ਨਵੇਂ ਭਰਾ ਹੁਣ ਬੱਕਰੀ ਫਾਰਮ ਕਰਨਾ ਚਾਹੁੰਦੇ ਆ, ਕਿਉਂਕਿ ਜਿਨ੍ਹਾਂ ਕੋਲੇ ਥੋੜੀ ਬਹੁਤ ਗੁੰਜਾਇਸ਼ ਹੁੰਦੀ, ਉਹ ਸੋਚਦੇ ਵੀ ਆਪਾਂ ਵਧੀਆ ਫਾਰਮ ਬਣਾ ਕੇ ਫੇਰ ਹੀ ਬੱਕਰੀਆਂ ਦਾ ਕੰਮ ਕਰਾਂਗੇ, ਉਹਨਾਂ ਨੂੰ ਤੁਹਾਡੀ ਕੀ ਸਲਾਹ ਹੈਗੀ ਆ?
ਹਾਂਜੀ ਹਾਂਜੀ। ਬਈ ਜਿਹੜਾ ਨਵਾਂ ਬੰਦਾ ਬਿਲਡਿੰਗ ਤੇ ਪੈਸੇ ਨਾ ਲਾਵੇ, ਠੀਕ ਹੈ, ਜ਼ਿਆਦਾ ਪੈਸੇ ਉਹ ਤੇ ਨਾ ਖਰਾਬ ਕਰੇ, ਜਾਨਵਰਾਂ ਤੇ।
ਕਿੰਨੇ ਜਾਨਵਰਾਂ ਦਾ ਫਾਰਮ? ਹੂੰ।
ਜਾਨਵਰ ਲਵੇ ਚੰਗਾ, ਮਾੜਾ ਜਾਨਵਰ ਨਾ ਲਵੇ।
ਹੂੰ।
ਨਸਲ ਕੋਈ ਮਰਜ਼ੀ ਲੈ ਲਓ, ਪਿਓਰ ਚ ਲਓ, ਠੀਕ ਹੈ। ਬਰਬਰੀ ਤੇ ਕੰਮ ਸ਼ੁਰੂ ਕਰ ਲਓ, ਨਵਾਂ ਬੰਦਾ ਬੀਟਲ ਤੇ ਕਰ ਲਓ, ਠੀਕ ਹੈ। ਤੇ ਪੂਰੀ ਮਿਹਨਤ ਕਰੋ ਤੇ ਜਾਨਵਰ ਭਾਵੇਂ ਘੱਟ ਲੈ ਲਓ, ਜਿੱਥੇ ਦਸ ਲੈਣੇ ਪੰਜ ਲੈ ਲਓ, ਪੰਜ ਲੈਣੇ ਦੋ ਲੈ ਲਓ, ਪਰ ਲਓ ਜਾਨਵਰ ਚੰਗਾ ਲਓ ਰੇਟ 'ਚ।
ਹੂੰ।
ਇਹ ਨਹੀਂ ਆ ਲੱਖ ਲੱਖ ਵਾਲੀਆਂ ਬੱਕਰੀਆਂ ਲੈ ਲਓ ਜਾਂ ਦੋ ਦੋ ਲੱਖ ਵਾਲੀਆਂ ਬੱਕਰੀਆਂ, ਉਹ ਨਹੀਂ ਲੈਣੀਆਂ ਤੁਸੀਂ।
ਹੂੰ।
ਬਰਬਰੀ ਲੈਣੀ ਹੈ ਤੁਸੀਂ ਦਸ ਤੋਂ ਲੈ ਕੇ ਪੰਦਰਾਂ ਸੋਲਾਂ ਹਜ਼ਾਰ ਦੇ ਵਿੱਚ, ਠੀਕ ਹੈ, ਪਰ ਉਹ ਉਨੇ ਦੀ ਹੋਵੇ, ਇਹ ਨਾ ਹੋਵੇ ਉਹ ਪੰਜ ਹਜ਼ਾਰ ਵਾਲੀ ਤੁਸੀਂ ਦਸ ਹਜ਼ਾਰ ਚ ਲੈ ਲਓ। ਰੇਟ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ, ਮਾਰਕੀਟ ਦਾ ਪਤਾ ਹੋਣਾ ਚਾਹੀਦਾ।
ਹੂੰ।
ਜਿਹੜੀ ਬੀਟਲ ਹੈਗੀ ਆ, ਇਹ ਬਈ ਪੰਦਰਾਂ ਸੋਲਾਂ ਹਜ਼ਾਰ ਤੋਂ ਲੈ ਕੇ ਪੱਚੀ ਛੱਬੀ ਹਜ਼ਾਰ ਦੇ ਵਿੱਚ ਵਧੀਆ ਬੀਟਲ ਮਿਲ ਜਾਂਦੀ ਹੈ, ਉਹ ਤੋਂ ਕੰਮ ਸ਼ੁਰੂ ਕਰੋ।
ਹੂੰ।
ਬਾਹਲੀਆਂ ਮਹਿੰਗੀਆਂ ਲੈਣ ਦੀ ਲੋੜ ਨਹੀਂ, ਬਾਹਲੀਆਂ ਸਸਤੀਆਂ ਵੀ ਨਹੀਂ। ਤੇ ਨਵੇਂ ਹਾਣ ਬੱਕਰੀਆਂ ਲਓ, ਦੋ ਚਾਰ ਛੇ ਦੰਦ ਬੱਕਰੀਆਂ ਲਓ, ਪੁਰਾਣੀ ਬੁੱਢੀ ਬੱਕਰੀ ਨਾ ਲਓ।
ਠੀਕ।
ਤੇ ਕਿਸੇ ਦੇ ਦਿਖਾਵਿਆਂ 'ਚ ਨਾ ਉਹ ਕੋਈ ਵੀਡੀਓ ਬਾਹਲੀਆਂ ਪਾਈ ਜਾਂਦਾ ਹਨਾ ਬਈ ਮੇਮਣੇ ਸਾਡੇ ਇੰਨੇ ਇੰਨੇ ਦੇ ਵਿਕਦੇ ਆ, ਉਹ ਹਜੇ ਮੇਮ ਮੇਮਣਿਆਂ ਤੋਂ ਤਾਂ ਕੰਮ ਹੀ ਨਾ ਸ਼ੁਰੂ ਕਰੋ ਬਈ ਨਵਾਂ ਬੰਦਾ, ਠੀਕ ਆ।
ਹੂੰ। ਹੂੰ।
ਚੰਗੀ ਬੱਕਰੀ ਵੱਡੀ ਲੈ ਲਓ ਇਦੋਂ, ਠੀਕ ਹੈ, ਉਹ ਤੁਹਾਨੂੰ ਬਹੁਤ ਕੁਝ ਦੇ ਜੂਗੀ। ਮੇਮਣਾ ਤੁਹਾਡਾ ਤਿਆਰ ਹੁੰਦਾ ਹੁੰਦਾ ਉਦੋਂ ਨੂੰ ਤੁਹਾਡਾ ਸ਼ੌਂਕ ਹੀ ਮਰ ਜੂਗਾ ਬਈ।
ਠੀਕ ਹੈ ਬਾਈ।
ਹਾਂ, ਬਾਕੀ ਤੁਹਾਨੂੰ ਸਾਰੀ ਬਈ ਇਹਦੀ ਨੌਲੇਜ ਹੋਣੀ ਚਾਹੀਦੀ ਹੈ, ਟ੍ਰੇਨਿੰਗ ਲਓ ਇਹਦੀ, ਠੀਕ ਹੈ। ਤੁਹਾਨੂੰ ਦਵਾਈਆਂ ਦਾ, ਮੈਡੀਸਨ ਬਾਰੇ ਸਾਰਾ ਏ ਟੂ ਜ਼ੈਡ ਇਹਦੀ ਜਾਣਕਾਰੀ ਪਤਾ ਹੋਣੀ ਚਾਹੀਦੀ ਹੈ ਬਈ।
ਆਪਣਾ ਬਾਈ ਨੰਬਰ ਬੋਲ ਦਿਓ ਜੇ ਕੋਈ ਭਰਾ ਤੁਹਾਡੇ ਕੋਲੇ ਆਉਣਾ ਚਾਹੁੰਦਾ, ਫਾਰਮ ਦੇਖਣਾ ਚਾਹੁੰਦਾ। ਜਿਵੇਂ ਤੁਸੀਂ ਟ੍ਰੇਨਿੰਗ ਦੀ ਗੱਲ ਕੀਤੀ ਹੈ ਹਨਾ, ਟ੍ਰੇਨਿੰਗ ਆਪਣੀ ਕਿਵੇਂ ਹੁੰਦੀ ਆ, ਆਪਣਾ ਨੰਬਰ ਬੋਲ ਦਿਓ ਤੇ ਟ੍ਰੇਨਿੰਗ ਬਾਰੇ ਵੀ ਦੱਸ ਦਿਓ।
ਹਾਂਜੀ, ਟ੍ਰੇਨਿੰਗ ਹੁਣ ਬਈ ਉਨੱਤੀ ਤੇ ਤੀਹ ਜੂਨ ਦੀ ਹੈ।
ਹੂੰ।
ਦੋ ਦਿਨਾਂ ਦਾ ਬਈ ਰਹਿਣ ਦਾ, ਰੋਟੀ ਪਾਣੀ ਦਾ ਪ੍ਰਬੰਧ ਹੁੰਦਾ, ਸਾਰਾ ਪ੍ਰੈਕਟੀਕਲ ਕਰਾਇਆ ਜਾਂਦਾ, ਹਰੇ ਚਾਰੇ, ਸੁੱਕੇ ਚਾਰੇ, ਫੀਡ ਬਾਰੇ, ਬਰੀਡਿੰਗ ਬਾਰੇ, ਉਹਨੂੰ ਕਿਵੇਂ ਆਪਾਂ ਗਾਂਹ ਕਾਮਯਾਬ ਹੋਣਾ, ਪ੍ਰੈਕਟੀਕਲ ਕਿਵੇਂ ਕਰਨਾ, ਉਹਦੇ ਵਿੱਚ ਪੈਰ ਕਿਵੇਂ ਬਣਾਉਣੇ ਆ, ਥਣ ਖਰਾਬ ਹੋ ਜਾਂਦਾ ਉਹਦਾ ਕੀ ਟਰੀਟਮੈਂਟ, ਬਹੁਤ ਇਹ 'ਚ ਮੁਸ਼ਕਲਾਂ ਆਉਂਦੀਆਂ ਬੱਕਰੀ ਪਾਲਣ 'ਚ, ਉਹ ਸਾਰੀਆਂ ਆਪਾਂ ਦੱਸਦੇ ਹਾਂ।
ਹੂੰ।
ਆਪਣੇ ਅਲੱਗ-ਅਲੱਗ ਮੈਂਬਰ ਹੈਗੇ ਟੀਮ ਦੇ ਜਿਹੜੇ, ਉਹ ਸਾਰੇ ਅਲੱਗ-ਅਲੱਗ ਪੂਰੇ ਸਪੈਸ਼ਲਿਸਟ ਆ ਇਹਦੇ ਵਿੱਚ ਬੱਕਰੀ ਪਾਲਣ 'ਚ, ਉਹ ਦੱਸਦੇ ਆ, ਠੀਕ ਹੈ।
ਠੀਕ ਹੈ।
ਤੇ ਸਰਟੀਫਿਕੇਟ ਵੀ ਦਿੰਦੇ ਆ, ਲੋਨ ਬਾਰੇ ਵੀ ਜਾਣਕਾਰੀ ਦਿੰਦੇ ਆ। ਤੇ ਇਹਦਾ ਪੰਤਾਲੀ ਸੌ ਰੁਪਈਆ ਖਰਚਾ ਆਊਗਾ ਤੁਹਾਡਾ, ਪੰਜ ਸੌ ਤੇ ਆਧਾਰ ਕਾਰਡ ਤੁਸੀਂ ਪਹਿਲਾਂ ਭੇਜ ਕੇ ਸੀਟ ਬੁੱਕ ਕਰਵਾ ਸਕਦੇ ਹੋ। ਸਾਰਿਆਂ ਨਾਲੋਂ ਘੱਟ ਫੀਸ ਆ ਆਪਣੀ ਟ੍ਰੇਨਿੰਗ ਦੀ ਬਈ, ਠੀਕ ਹੈ।
ਠੀਕ। ਹਾਂਜੀ।
ਤੇ ਉਦੋਂ ਬਾਅਦ ਕੋਈ ਲੋਨ ਦੀ ਤੁਸੀਂ ਫਾਈਲ ਲਾਉਣੀ, ਉਹ 'ਚ ਵੀ ਮਦਦ ਕਰਦੇ ਆ ਆਪਾਂ। ਤੇ ਨੰਬਰ ਹੈਗਾ ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ।
ਫਾਰਮ ਦੀ ਆਪਣੀ ਲੋਕੇਸ਼ਨ ਕੀ ਹੈ ਜੀ?
ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡੇ 'ਚ ਪੈਂਦਾ, ਲਾਸਟ ਪਿੰਡ ਆ ਬਾਈ। ਤੇ ਬਠਿੰਡਾ ਮੁਕਤਸਰ ਰੋਡ ਤੇ ਇਹ ਪਿੰਡ ਹੈਗਾ ਭਲਾਈਆਂ ਨੇ ਕੋਲੇ। ਤੇ ਮੁਕਤਸਰੋਂ ਪੱਚੀ ਤੀਹ ਕਿਲੋਮੀਟਰ, ਬਠਿੰਡਿਓਂ ਵੀ ਪੱਚੀ ਤੀਹ ਕਿਲੋਮੀਟਰ ਹੈ, ਗੋਨਿਆਂ ਨੂੰ ਅਠਾਰਾਂ ਕਿਲੋਮੀਟਰ ਹੈ, ਜੈਤੋ ਤੋਂ ਵੀਹ ਕਿਲੋਮੀਟਰ ਹੈ, ਕੋਟਕਪੂਰੋਂ ਪੈਂਤੀ ਕਿਲੋਮੀਟਰ ਹੈ।
ਠੀਕ ਹੈ ਬਾਈ। ਹੂੰ।
ਇਹ ਅੱਗੇ ਦੜਵੇ ਤੋਂ ਹੈਗਾ ਵੀਹ ਕਿਲੋਮੀਟਰ ਆ ਸਾਰਾ ਬਈ।
ਇੱਕ ਬਈ ਹੋਰ ਗੱਲ ਪੁੱਛਣੀ ਆਪਾਂ ਲਾਸਟ ਦੇ ਵਿੱਚ, ਵੀ ਜਿਵੇਂ ਤੁਸੀਂ ਇੰਨਾ ਜਗ੍ਹਾ ਵਲੀ ਹੈਗੀ ਆ ਹਨਾ, ਛੱਡੀ ਆ ਜਗ੍ਹਾ ਵਿਹਲੀ, ਫਾਰਮ ਦੇ ਵੀ ਕਾਫੀ ਪੈਸੇ ਲੱਗ ਗਏ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਆਪਣੇ ਸਰਕਲ ਦੇ ਵਿੱਚ ਹੁੰਦੇ ਨੇ ਲੋਕ ਜਾਂ ਰਿਸ਼ਤੇਦਾਰ, ਘਰ ਦੇ ਦੋਸਤ ਮਿੱਤਰ, ਆਪਾਂ ਨੂੰ ਨਵੇਂ ਕੰਮ 'ਚ ਇਹ ਕਹਿੰਦੇ ਹੁੰਦੇ ਵੀ ਯਾਰ ਕਿੱਧਰ ਪੰਗਾ ਲਈ ਜਾਂਦਾ ਤੂੰ, ਕੀ ਬਚਾਏਂਗਾ ਇਹਦੇ ਚੋਂ, ਵੀ ਜਦੋਂ ਉਹ ਲੋਕ ਕਹਿੰਦੇ ਸੀ ਪੰਗਾ ਲਈ ਜਾਂਦਾ, ਤੇ ਹੁਣ ਤੁਹਾਨੂੰ ਇੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਕੀ ਇਹਦੇ ਚੋਂ ਪ੍ਰੋਫਿਟ ਹੋਇਆ ਜਾਂ ਪੰਗਾ ਹੀ ਰਹਿ ਗਿਆ ਇਹ?
ਨਹੀਂ ਨਹੀਂ ਬਈ, ਆਪਣਾ ਤਾਂ ਬਹੁਤ ਪੁਰਾਣਾ ਕੰਮ ਆ, ਆਪਣਾ ਤਾਂ ਬਈ ਕੰਮ ਚੱਲਿਆ, ਠੀਕ ਹੈ।
ਹੂੰ।
ਪਰ ਆਪਣੇ ਪਿੱਛੇ ਲੱਗ ਕੇ ਨਵਾਂ ਬੰਦਾ ਨਾ ਕੋਈ ਉਵੇਂ ਸਿੱਧਾ ਪੰਗਾ ਲੈ ਲੇ, ਕਿਉਂਕਿ ਬਈ ਮੇਰਾ ਸੇਲ ਪਰਚੇਜ ਦਾ ਬਹੁਤ ਹੈ।
ਹੂੰ। ਠੀਕ ਹੈ ਜੀ।
ਸੇਲ ਪਰਚੇਜ ਚੋਂ ਪੂਰੀ ਪੈਸੇ ਬਚਦੇ ਆ, ਬਰੀਡਿੰਗ ਦੇ ਵਿੱਚੋਂ ਬਚਦੇ ਹੈਗੇ ਆ, ਪਰ ਲੇਟ ਬਚਦੇ ਆ, ਦੋ ਤਿੰਨ ਸਾਲ ਦੇਣੇ ਪੈਂਦੇ, ਨਵਾਂ ਬੰਦਾ ਲਾਊਗਾ ਇਹ 'ਚ।
ਹੂੰ।
ਆਪਾਂ ਨੂੰ ਤਾਂ ਬਈ ਕਿਸੇ ਨੇ ਨਹੀਂ ਆਖਿਆ ਪੰਗਾ, ਉਹਨਾਂ ਨੂੰ ਪਤਾ ਸੀ ਇਹ ਵੀ ਕਰੀ ਬੈਠਾ। ਆਪਣਾ ਤਾਂ ਹੁਣ ਬਹੁਤ ਮੰਨ ਲਓ ਮਹਾਰਾਜ ਦੀ ਕਿਰਪਾ ਨਾਲ ਹਰ ਨਾਮ ਬਣਿਆ ਹੋਇਆ, ਆਪਾਂ ਤਾਂ ਕੱਢ ਲੈਂਦੇ ਹਾਂ ਪੈਸੇ।
ਹੂੰ।
ਬਾਕੀ ਆਪਾਂ ਇਕੱਲਾ ਬੱਕਰੀਆਂ ਵਾਸਤੇ ਨਹੀਂ ਬਈ, ਆਪਦੇ ਘਰ ਵਾਸਤੇ ਹੁਣ ਬਿਨਾਂ ਰੇਹ ਸਪਰੇਅ ਤੋਂ ਸਬਜ਼ੀ ਹੁੰਦੀ ਹੈ ਸਾਰੀ, ਠੀਕ ਹੈ।
ਹੂੰ।
ਹੁਣ ਕੱਦੂ ਤੁਹਾਨੂੰ ਕੀ ਪਤਾ ਕੀ ਰੇਟ ਚੱਲੀ ਜਾਂਦੇ ਹਨਾ, ਆਪਾਂ ਪਹਿਲਾਂ ਗੰਢੇ ਸੋਥੋਂ ਪਨੀਰੀ ਲੈ ਕੇ ਗਏ ਸੀਗੇ ਬਈ, ਦੋ ਕੁਆਂਟਲ ਗੰਢੇ ਕੱਢੇ ਆ, ਪੰਜ ਦਸ ਹਜ਼ਾਰ ਦੇ ਮੇਰੇ ਗੰਢੇ ਆ ਗਏ।
ਹੂੰ
ਆ ਹੁਣ ਘੇਰੇ ਨਾਲ ਕਮਾਦ ਲਾਇਆ ਬਈ ਗੁੜ ਵਾਸਤੇ, ਨਾਲੇ ਚੂਪਾਂਗੇ ਤੇ ਆਪਦਾ ਮੈਂ ਛੋਟਾ ਜਿਹਾ ਪੰਜਾਹ ਸੱਠ ਹਜ਼ਾਰ ਦਾ ਲੱਗ ਜੂ ਘਲਾੜਾ, ਉਹ ਲਿਆ ਕੇ ਲਾਉਣਾ।
ਹੂੰ
ਮੈਂ ਤਾਂ ਬਈ ਇਕੱਲਾ ਆਪਦੇ ਪੈਸਿਆਂ ਵਾਸਤੇ ਨਹੀਂ, ਮੈਂ ਤਾਂ ਆਪਦੀ ਸਿਹਤ ਵਾਸਤੇ, ਠੀਕ ਹੈ। ਤੇ ਹੁਣ ਇੱਥੇ ਬੱਚੇ ਬਈ ਸਾਰਾ ਦਿਨ ਖੇਡਦੇ ਆ ਕੇ, ਮੋਬਾਈਲਾਂ ਤੋਂ ਖਹਿੜਾ ਛੁੱਟਿਆ। ਇੱਥੇ ਮਿੱਟੀ 'ਚ ਅੱਗੇ ਕੀ ਸੀਗਾ, ਸਾਰੇ ਝੋਨਾ ਹੁੰਦਾ ਸੀਗਾ, ਉਹ ਮੋਟਰ ਨੂੰ ਜਾਂਦੀ ਹੁੰਦੀ ਸੀ ਇਕੱਲਾ ਰਾਹ, ਉੱਥੇ ਊਂ ਨਹੀਂ ਡਰਦੇ ਜਾਂਦੇ, ਖੂਹ ਖਾ ਸੀਗੇ ਜਵਾਕ।
ਹੂੰ
ਹੁਣ ਇੱਥੇ ਬੱਚੇ ਵਧੀਆ ਖੇਡਦੇ ਫਿਰਦੇ ਬਈ ਆਪਦੇ, ਸਕੂਨ ਆ ਜ਼ਿੰਦਗੀ ਦਾ।
ਠੀਕ
ਤੇ ਘੰਟਾ ਵੀ ਇੱਥੇ ਆ ਜਾਈਏ ਬਈ ਫਰੈਸ਼ ਹੋ ਜਾਈਦਾ, ਪੂਰਾ ਦਿਮਾਗ ਤਾਜ਼ਾ ਹੋ ਜਾਈਦਾ। ਚਾਰ ਭਰਾ ਬੈਠ ਕੇ ਇੱਥੇ ਗੱਲਾਂ ਬਾਤਾਂ ਮਾਰ ਲਈਦੀਆਂ, ਵਧੀਆ ਵਾਈਫਾਈ ਲੱਗਿਆ, ਲਾਈਟ ਆ ਚੌਵੀ ਘੰਟਿਆਂ ਵਾਲੀ, ਸਾਰਾ ਕੁਛ ਆ ਬਈ।
ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ ਜਾਣਕਾਰੀ ਦੇਣ ਦੇ ਲਈ।
ਹਾਂਜੀ, ਧੰਨਵਾਦ ਬਈ। ਹਾਂਜੀ, ਧੰਨਵਾਦ।